ਹਾਂਜੀ ਭਾਈ ਸਾਹਿਬ ਜੀ, ਜਿਵੇਂ ਕਿ ਆਪ ਜੀ ਨੇ ਇੱਥੇ ਇਸ ਇਲਾਕੇ ਵਿੱਚ ਕਾਫੀ ਹਾਜ਼ਰੀਆਂ ਭਰੀਆਂ ਨੇ, ਉਸ ਬਾਰੇ ਕੀ ਕਹਿਣਾ ਚਾਹੋਗੇ ਜੀ? ਜਿਵੇਂ ਕਿ ਇਸ ਤੋਂ ਪਹਿਲਾਂ ਹੁਸ਼ਿਆਰਪੁਰ ਵਿਖੇ, ਫਿਰ ਕੰਧਾਲਾ ਜੱਟਾਂ।
ਇਸ ਇਲਾਕੇ ਤੇ ਬੜੀ ਕਿਰਪਾ ਮਹਾਰਾਜ ਦੀ।
ਜੀ।
ਨੌਜਵਾਨ ਵੀਰ ਕੀਰਤਨ ਨਾਲ ਜੁੜੇ ਨੇ।
ਜੀ।
ਮੈਨੂੰ ਹੁਣੇ ਵੀਰ ਕਹਿ ਰਿਹਾ ਸੀ ਕਿ ਤੁਹਾਡੇ ਸ਼ਬਦ ਦੇ ਨਾਲ ਅਸੀਂ ਸ਼ੁਰੂਆਤ ਕਰਦੇ ਹਾਂ। ਗੁਰੂ ਦੀ ਵਡਿਆਈ ਹੈ, ਪਾਤਸ਼ਾਹ ਸਾਨੂੰ ਚੜ੍ਹਦੀ ਕਲਾ ਬਖਸ਼ੇ ਤੇ ਨਿਮਰਤਾ ਬਖਸ਼ੇ, ਆਪਣੇ ਚਰਨਾਂ ਦੇ ਨਾਲ ਪਿਆਰ ਬਖਸ਼ੇ। ਤੇ ਬਹੁਤ ਕਈ ਇਲਾਕਿਆਂ ਨਾਲੋਂ ਵੀ ਅੱਗੇ ਆ ਇਲਾਕਾ ਕੀਰਤਨ ਸੁਣਨ ਦੇ ਵਿੱਚ, ਗੁਰਸਿੱਖੀ ਦੇ ਨਾਤੇ ਵੀ।
ਜੀ।
ਕਈ ਕਹਿੰਦੇ ਪੰਜਾਬ ਵਿੱਚ ਸਿੱਖੀ ਨਹੀਂ, ਮੈਂ ਕਹਿੰਦਾ ਉਹ ਹੁਸ਼ਿਆਰਪੁਰ ਆਣ ਕੇ ਦੇਖਣ, ਤੁਹਾਨੂੰ ਆਪੇ ਪਤਾ ਲੱਗ ਜਾਏਗਾ ਕਿ ਸਿੱਖੀ ਕਿੰਨੀ ਹੈ, ਕਿੰਨੀ ਨਹੀਂ ਹੈ।
ਆਪ ਜੀ ਵੀ ਲਗਾਤਾਰ ਇਸ ਇਲਾਕੇ ਦੇ ਵਿੱਚ ਹਾਜ਼ਰੀ ਭਰਦੇ ਰਹਿੰਦੇ ਹੋ।
ਹਾਂਜੀ ਹਾਂਜੀ, ਬਿਲਕੁਲ। ਆਹ ਮਹੀਨਾ ਸਾਰਾ ਹੀ ਇੱਧਰ ਹੈ।
ਹਾਂਜੀ।
ਕੱਲ੍ਹ ਨਵੇਂ ਸ਼ਹਿਰ ਵਿਖੇ ਕੀਰਤਨ ਕਰਨਾ।
ਸੰਗਤ ਦਾ ਵੀ ਬਹੁਤ ਪਿਆਰ ਆ ਤੁਹਾਡੇ ਨਾਲ ਵੀ ਜੀ, ਕਿਉਂਕਿ ਆਪ ਜੀ ਦੇ ਉੱਤੇ ਬੜੀ ਕਿਰਪਾ ਆ ਗੁਰੂ ਮਹਾਰਾਜ ਦੀ।
ਤੇ ਤਰਸ ਆ ਮਹਾਰਾਜ।
ਜੀ, ਕਿਉਂਕਿ ਆਪ ਜੀ ਦੀ ਗੁਰਬਾਣੀ ਜਦੋਂ ਗਾਇਨ ਕਰਦੇ ਹੋ ਤਾਂ ਬਹੁਤ ਆਨੰਦ ਆਉਂਦਾ ਜੀ।
ਇਹ ਮਹਾਰਾਜ ਦਾ ਤਰਸ ਆ, ਉਹਨਾਂ ਬਖਸ਼ਿਸ਼ ਕੀਤੀ ਹੈ ਤੇ ਪਾਤਸ਼ਾਹ ਸਾਨੂੰ ਸਾਰਿਆਂ ਨੂੰ ਜੋੜੇ। ਤੁਸੀਂ ਸੁਣਦੇ ਹੋ ਤੇ ਸੁਣ ਕੇ ਤੁਹਾਡੇ ਵੱਲ ਦੇਖ ਕੇ ਅਸੀਂ ਮਿਹਨਤ ਕਰਦੇ ਹਾਂ ਤੇ ਹੋਰ ਆਨੰਦ ਬਣਦਾ ਹੈ। ਮਹਾਰਾਜ ਆਪਣੇ ਚਰਨਾਂ ਨਾਲ ਜੋੜਨ, ਤੁਹਾਨੂੰ ਸਾਰਿਆਂ ਨੂੰ ਜੋੜੀ ਰੱਖਣ, ਇਸੇ ਤਰ੍ਹਾਂ ਸੇਵਾ ਕਰਦੇ ਰਹੋ।
ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਜੀ ਕੀ ਫਤਿਹ।
ਵਾਹਿਗੁਰੂ